ਸ਼ਾਮノ ਦਾਸ ਤਵੀ ਦੇ ਕੰਡੇ ਘੁੰਮੜ ਜਾਂਦਾ ਹੁੰਦਾ ਸੀ ਸਿੰਘ ਸਭਾ ਬਿਲਕੁਲ ਨੇੜੇ ਸੀ ਦਰਿਆ ਦੇ ਤੇ ਉੱਥੇ ਕਥਾ ਕਰਨੀ ਸ਼ਾਮノ ਮੈਂ ਟੈਲੈਂਟ ਨਿਕਲ ਜਾਂਦਾ ਸੀ ਦਰਿਆ ਤਵੀ ਦੇ ਜੰਮੂ ਸ਼ਹਿਰ ਤਵੀ ਤੇ ਵਸੇ ਹੋਏ ਤਵੀ ਦਰਿਆ ਦਾ ਨਾਇ ਤਵੀ ਦੇ ਕਿਨਾਰੇ ਸ਼ਮਸ਼ਾਨਗਾੜ ਸੀ ਜਿਹੜੀ ਪਗਡੰਡੀ ਜਾਂਦੀ ਸੀ ਘੁੰਮਣ ਵਾਸਤੇ ਉਹ ਸ਼ਮਸ਼ਾਨਗਾੜ ਦੇ ਵਿੱਚੋਂ ਲੰਘਦੀ ਸੀ ਮੈਂ ਉੱਥੋਂ ਲੰਘਦਾ ਸੀ ਮੇਰੇ ਨਾਲ ਇੱਕ ਦੋ ਸੱਜਣ ਹੁੰਦੇ ਸਨ ਚੱਲਦੇ ਸੀ ਇੱਕ ਦਿਨ ਮੈਂ ਉਹਨਾਂ ਨੂੰ ਆਪਣੀਆਂ ਚੱਲਦਿਆਂ ਹੀ ਚੱਲਦਿਆਂ ਰੁਬਾਈਆਂ ਸੁਣਾ ਰਿਹਾ ਸੀ ਤੇ ਸੁਣਾਉਂਦੇ ਸੁਣਾਉਂਦੇ ਲੰਘੇ ਸ਼ਮਸ਼ਾਨਗਾੜ ਤੋਂ ਤੇ ਬੈਠਾ ਸੀ ਉੱਥੇ ਤਾਨਕ ਜੋ ਸ਼ਮਸ਼ਾਨ ਗਾੜਤੇ ਲੱਕੜੀਆਂ ਵੀ ਵੇਚਦਾ ਸੀ ਤੇ ਮੁਰਦਿਆਂ ਦਾ ਅੰਤਮ ਸੰਸਕਾਰ ਕਰਨ ਦਾ ਸੀ ਦੋ ਕਦਮ ਅੱਗੇ ਲੰਗੇ ਆਵਾਂਗੇ ਤੇ ਕਹਿਣ ਲਗਾ ਸ਼ਾਇਰ ਲੱਗਦੇ ਹੋ ਕਵੀ ਲੱਗਦੇ ਹੋ ਮੈਂ ਕਿ ਹ ਕੁਦਰਤ ਨੇ ਕੁਝ ਇਸ ਤਰ੍ਹਾਂ ਦਾ ਰਿਦਦਾ ਬਣਾਇਆ ਕਹਨੇ ਕਿ ਠੀਕ ਹੈ ਫਿਰ ਕੁਦਰਤ ਨੇ ਸਾਡਾ ਹਿਰਦਾ ਵੀ ਕੁਝ ਇਸ ਤਰ੍ਹਾਂ ਦਾ ਬਣਾਇਆ ਸਾਡੇ ਕੋਲ ਸੁਣੋਗੇ ਅਸੀਂ ਤੇ ਬੈਠ ਗਏ ਉਹਦੇ ਕੋਲ ਮੈਂ ਕਿ ਸੁਣਾਉ ਬੜੀਆਂ ਕੀਮਤੀਆਂ ਨਜ਼ਮਾਂ ਉਸਨੇ ਸੁਣਾਈਆਂ ਔਰ ਬੜੀਆਂ ਗਹਿਰੀਆਂ ਹੈਰਾਨ ਹੋਇਆ ਮੈਂ ਸਾਰਾ ਦਿਨ ਅੰਤਮ ਸੰਸਕਾਰ ਤੇ ਲਖਣਾ ਵੇਚਣਾ ਪਰ ਦਿਮਾਗ ਬੜਾ ਰੋਸ਼ਨ ਹੈ ਕਵਤਾ ਬੜੀ ਗਹਿਰੀ ਨਿਕਲਦੀ ਹੈ ਉਰਦੂ ਦੀਆਂ ਕਵਤਾਵਾਂ ਸਨ ਕਸ਼ਮੀਰ ਦੇ ਚ ਉਨ ਮਾਧਿਅਮ ਪੜਾਈ ਦਾ ਉਰਦੂ ਇਹ ਹੁਣ ਰੋਜ਼ ਦੀ ਕਿਰਿਆ ਬਣ ਗਈ ਕਿਉਂਕਿ ਰੋਜ਼ ਅਸੀਂ ਜਾਂਦੇ ਸੀ ਤੇ ਗਰਮੀਆਂ ਦੇ ਮਹੀਨੇ ਚ ਮੈਂ 15 20 ਦਿਨ ਜੰਮੂ ਸ਼੍ਰੀ ਗੁਰ ਸਿੰਘ ਸਵਾਰ ਰਹਿੰਦਾ ਸੀ ਅਸੀਂ ਉਸ ਨੂੰ ਇੱਕ ਦੋ ਸੁਣਾਈਏ ਉਹ ਇੱਕ ਦੋ ਸੁਣਾਵੇ ਇਹ ਰੋਜ਼ ਦੀ ਕਿਰਿਆ ਹੋ ਗਈ ਪਰ ਇੱਕ ਦਿਨ ਜਦ ਅਸੀਂ ਲੰਘਿਆ ਕਿ ਮੱਥੇ ਤੇ ਵੱਟ ਪਾ ਕੇ ਜਿ ਸਰ ਢਾ ਕੇ ਬੈਠਾ ਹੋਇਆ ਬੜਾ ਉਦਾਸ ਨਾਲ ਦੇ ਸਾਥੀ ਕਹਿਣ ਲੱਗੇ ਵੀ ਅੱਜ ਇਸ ਨੇ ਕੁਝ ਨਹੀਂ ਸੁਣਾਣਾ ਅੱਜ ਤੇ ਮੁਰਦਾ ਮੁਰਦਾ ਬੈਠਾ ਹੈ ਇੱਥੇ ਮੁਰਦੇ ਆਂਦੇ ਨੇ ਆਜਾ ਵੀ ਮੁਰਦਾ ਬੈਠਾ ਅੱਜ ਇਹ ਨਹੀਂ ਕੁਝ ਸੁਣਾਏਗਾ ਲਗਦਾ ਇਸ ਤਰ੍ਹਾਂ ਹੈ ਕੋਲ ਲੰਗੇ ਤੇ ਸਾਡੀ ਪੈਰਾਂ ਦੀ ਆਹਟ ਨੇ ਵੀ ਉਸਨੂੰ ਸਾਵਧਾਨ ਨਹੀਂ ਕੀਤਾ ਕੋਲ ਬੈਠ ਗਿਆ ਤਾਂ ਮਾੜਾ ਜਿਹਾ ਸਿਰ ਉਸਨੇ ਉੱਚਾ ਕੀਤਾ ਸੁਭਾਵਿਕ ਮੈਂ ਪੁੱਛ ਲਿਆ ਮੈਂ ਇੱਕ ਗੱਲ ਕੀ ਹੈ ਖੈਰੀਅਤ ਤੇ ਹੈ ਖੜਨ ਲਗੇ ਮਸਕੀਨ ਜੀ ਅੱਜ ਘਰ ਖਾਲੀ ਹੱਥ ਜਾਣਾ ਪਏਗਾ ਅੱਜ ਧੰਦਾ ਸਾਡਾ ਚਲਿਆ ਨਹੀਂ ਨਾ ਲੱਕਣਾ ਬਕੀਆਂ ਨੇ ਨਾ ਕੋਈ ਬਾਕੀ ਸਾਜ਼ੋ ਸਮਾਨ ਇੱਕ ਮੁਰਦਾ ਵੀ ਨਹੀਂ ਆਇਆ ਇੱਕ ਲਾਸ਼ ਵੀ ਨਹੀਂ ਆਈ ਤੇ ਮੈਂ ਕਿ ਫਿਰ ਸਾਰਾ ਦਿਨ ਇਹੀ ਉਡੀਕ ਕਰਦਾ ਰਹਿਣਾ ਤੰਦਈ ਇਹ ਕੀ ਕਰਾਂ ਸ਼ਮਸ਼ਾਨ ਗਾੜ ਤੇ ਕੰਮ ਕਰਨ ਵਾਲੇ ਸਾਰਾ ਦਿਨ ਮੁਰਦਿਆਂ ਨੂੰ ਉਡੀਕਦੇ ਨੇ ਉਸਤਾਖੀਮ ਆਪ ਡਾਕਟਰ ਸਾਰਾ ਦਿਨ ਮਰੀਜ਼ਾਂ ਨੂੰ ਉਡੀਕਦੇ ਨੇ ਕੋਈ ਰੋਗੀ ਆਵੇ ਕੋਈ ਰੋਗੀ ਆ। ਰੋਗੀ ਹੈਗੇ ਨੇ ਤਾਂ ਡਾਕਟਰਾਂ ਦਾ ਕੰਮ ਚੱਲਦਾ ਹੈ। ਲੋਕੀ ਮਰਦੇ ਨੇ, ਮੁਰਦੇ ਹੈਗੇ ਨੇ ਤਾਂ ਧਾਨਕ ਲੋਗਾਂ ਦਾ ਕੰਮ ਵੀ ਚੱਲਦਾ ਹੈ। ਚੱਲਦਾ ਹੈ। ਰੋਜੀ ਪ੍ਰਮਾਤਮਾ ਜੋ ਹੈ ਸਾਰਿਆਂ ਨੂੰ ਦਿੰਦਾ ਹੈ। ਕਿਸੇ ਨੂੰ ਰੋਗੀਆਂ ਦੇ ਰਾਹੀ ਦਿੰਦਾ ਹੈ, ਕਿਸੇ ਨੂੰ ਮੁਰਦਿਆਂ ਦੇ ਰਾਹੀ ਦਿੰਦਾ ਹੈ। ਇਹ ਤੇ ਹਕੀਕਤ ਹੈ। ਸਚਾਈ ਹੈ। ਪੁਰਾਣੇ ਜ਼ਮਾਨੇ ਚ ਵੈਦਾਚਾਰੀਆ ਸੰਤ ਲੋਗ ਹੁੰਦੇ ਸਨ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ ਰੋਗ ਨੂੰ ਜੜੋਂ ਪੁੱਟিয়ে ਔਸ਼ਧੀ ਦੇਂਦੇ ਸਨ ਸਰੀਰ ਨੂੰ ਤਰਤੀਬ ਦੇ ਚ ਰੱਖਣ ਵਾਸਤੇ ਸਰੀਰ ਤੋਂ ਰੋਗ ਨਿਕਲੇ ਪ੍ਰਭੂ ਦਾ ਨਾਮ ਜਪਾਉਂਦੇ ਸਨ ਰੋਗ ਮਨ ਚੋਂ ਨਿਕਲ ਜਾਏ ਸਵਾਹ ਚੋਂ ਨਿਕਲ ਆਤਮਾ ਸਾਰਿਆਂ ਦੇ ਇੱਕੋ ਜਿਹੇ ਹੈ ਇਹ ਹਨੰਤਰ ਤੇ ਲੁਕਮਾਨ ਆਤਮਾ ਦੇ ਤਲ ਤੇ ਜੀਣ ਵਾਲੇ ਬੰਦੇ ਤੋਂ ਆਤਮਾ ਤੇ ਬਨਸਪਤੀ ਦੀ ਵੀ ਹੋਈ ਹੈ ਜੋ ਮਨੁੱਖ ਦੀ ਹੈ ਆਤਮਾ ਤੇ ਪਸ਼ੂਆਂ ਦੀ ਵੀ ਹੋਈ ਹੈ ਜੋ ਮਨੁੱਖ ਦੀ ਹੈ ਉਹ ਸਾਰੇ ਸ਼ਰੀਪਾਂ ਸਰੀਰਾਂ ਦੇ ਚ ਹੁੰਦੇ ਹੋયા ਨਿਰਲੇਪ ਹੈ ਜਿਵੇਂ ਸੂਰਜ ਦੀਆਂ ਕਿਰਨਾਂ ਗੰਦਗੀ ਨੂੰ ਛਾਉਂਦੀਆਂ ਨੇ ਗੰਦੀਆਂ ਨਹੀਂ ਆਉਂਦੀਆਂ ਇਨਾ ਗੰਦੇ ਸਰੀਰਾਂ ਦੇ ਚ ਰਹਿ ਕੇ ਆਤਮਾ ਗੰਦੀ ਨਹੀਂ ਆਉਂਦੀ ਨਿਰਲੇਪ ਪਾਵਨ ਹੈ ਪਵਿੱਤਰ ਹੈ ਜੋ ਅਸ਼ੁੱਧ ਹੋ ਹੀ ਨਹੀਂ ਸਕਦੀ ਪਵਿੱਤਰ ਤੇ ਉਸ ਨੂੰ ਕਹਿੰਦੇ ਨੇ ਜੋ ਅਪਵਿੱਤਰ ਹੋ ਸਕਦੀ ਹੈ ਪਾਵਨ ਉਸ ਨੂੰ ਕਹਿੰਦੇ ਨੇ ਜੋ ਅਪਵਿੱਤਰ ਹੋ ਹੀ ਨਹੀਂ ਸਕਦੀ ਹੋ ਹੀ ਨਹੀਂ ਸਕਦੀ ਜਿਹਨੂੰ ਅਪਵਿੱਤਰ ਕੀਤਾ ਹੀ ਨਹੀਂ ਜਾ ਸਕਦਾ ਸੂਰਜ ਦੀ ਕਿਰਨ ਨੂੰ ਕਿਵੇਂ ਅਪਵਿੱਤਰ ਕਰੋਗੇ ਇਹ ਗੰਦਾ ਸਰੀਰ ਇਹ ਗੰਦਾ ਮਨ ਆਤਮਾ ਨੂੰ ਅਪਵਿੱਤਰ ਨਹੀਂ ਕਰ ਸਕਦਾ ਇਹ ਪਾਵਨ ਹੈ ਮੈਂ ਫਿਰ ਅਰਜ਼ ਕਰਾਂ ਜੋ ਅਪਵਿੱਤਰ ਪਵਿੱਤਰ ਹੋ ਸਕਦਾ ਹੈ ਉਸ ਪਵਿੱਤਰ ਨੂੰ ਅਪਵਿੱਤਰ ਕੀਤਾ ਜਾ ਸਕਦਾ ਹੈ ਜੋ ਮੈਲੇ ਨੂੰ ਨਿਰਮਲ ਕੀਤਾ ਜਾ ਸਕਦਾ ਹੈ ਫਿਰ ਨਿਰਮਲ ਨੂੰ ਮੈਲਾ ਕੀਤਾ ਜਾ ਸਕਦਾ ਹੈ ਪਰ ਆਤਮਾ ਨਿਰਮਲ ਨਹੀਂ ਹੈ ਪਵਿੱਤਰ ਨਹੀਂ ਹੈ ਪਾਵਨ ਹੈ ਜੋ ਮੈਲੀ ਹੁੰਦੀ ਨਹੀਂ ਜੋ ਅਪਵਿੱਤਰ ਹੁੰਦੀ ਨਹੀਂ ਪਾਵਨ ਹੈ ਗੰਦੇ ਸਰੀਰਾਂ ਚ ਗੰਦੇ ਮਨਾਂ ਚ ਅਖੰਡ ਰੋਪ ਦੇ ਚ ਬਿਰਾਜਮਾਨ ਹੈ ਪਾਵਨ ਹੈ ਪਾਵਨ ਹੈ ਪਵਿੱਤਰ ਹੈ ਸ਼ੁੱਧ ਹੈ ਜਦ ਕੋਈ ਉਸ ਪਾਵਨ ਆਤਮਾ ਤੱਕ ਪਹੁੰਚਦਾ ਹੈ ਤੋਂ ਸਾਰਿਆਂ ਦੇ ਸੁਭਾਅ ਨੂੰ ਸਮਝ ਲੈਂਦਾ ਉਹਨੂੰ ਕਹਿਣ ਲੱਗ ਪੈਂਦੇ ਅਸੀਂ ਅੰਤਰੀਆ ਮੇਤ ਬੈਣੀ ਗੱਲ ਹੈ ਹੋਰ ਕੁਝ ਨਹੀਂ ਹੈ ਤੇ ਹੁਣ ਸਾਰੇ ਪਸ਼ੂਆਂ ਦੇ ਸੁਭਾਅ ਨੂੰ ਵੀ ਜਾਣਦਾ ਹੈ ਆਤਮਾਤਕ ਜੀਣ ਵਾਲਾ ਜਿਹੜਾ ਮਨੁੱਖ ਹੈ ਕਿਧਰੇ ਕਿਧਰੇ ਉਹ ਪਸ਼ੂਆਂ ਦੇ ਸੁਭਾਅ ਨੂੰ ਵੀ ਬਦਲਣ ਦੇ ਸਮਰੱਥ ਹੋ ਜਾਂਦਾ ਹੈ नाग ਦਾ ਕੰਮ ਹੈ ਡੰਗ ਮਾਰਨਾ ਤੇ ਮਨੁੱਖ ਨੂੰ ਖਤਮ ਕਰ ਦੇਣਾ ਪਰ ਗੁਰਨਾਨਕ ਦੇ ਮੁਖੜੇ ਤੇ ਧੁੱਪ ਆਈਏ ਇਹ ਨਾਗ ਇਤਨਾ ਕੋਮਲ ਹੋ ਗਿਆ ਜੋ ਸਾਰਿਆਂ ਨੂੰ ਛਾਂ ਦੇਂਦਾ ਉਹਦੇ ਮੁਖੜੇ ਦੇ ਉੱਤੇ ਧੁੱਪ ਕਿਉਂ ਆਇ ਆਪ ਛਾਂ ਕਰਨ ਲੱਗ ਪਿਆ ਹੈ ਇਤਿਹਾਸ ਇੱਕ ਨਾਗ ਛਾਇਆ ਕਰਨ ਲੱਗਿਆ ਗੁਰਨਾਨਕ ਦੇ ਮੁਖੜੇ ਤਾਂ ਜਿਹਦੇ ਮੁਖੜੇ ਤੋਂ ਸਭ ਨੂੰ ਸ਼ਾਂਤੀ ਮਿਲਦੀ ਹੈ ਸਕੂਨ ਮਿਲਦਾ ਛਾਇਆ ਮਿਲਦੇ ਹੈ ऐ सूरज तो तू मुखड़े उत्ते धुप की करुप आप सहारी है उसने गुरु नानक मुखड़े ते धुप नहीं आती बदल गया इस पशु ने अपना सुभाव बदलिया सिर्फ गुरु नानक नो के इस तरह होर भी मेरे पढ़ने बहुत आया है तो खैर मुख्तसर में अर्ज करा ਆਧ ਰੋਗ ਜੜੇ ਬੂਟੀਆਂ ਨਾਲ ਨਹੀਂ ਮਿਟਦਾ ਆਧ ਰੋਗ ਨੂੰ ਨਾ ਕੋਈ ਹਕੀਮ ਮਿਟਾ ਸਕਦਾ ਹੈ ਨਾ ਕੋਈ ਵੈਦ ਨਾ ਕੋਈ ਡਾਕਟਰ ਇਹ ਡਾਕਟਰਾਂ ਦੇ ਵੱਸ ਦੀ ਗੱਲ ਨਹੀਂ ਹੈ ਬਿਯਾਦ ਨੂੰ ਮਿਟਾ ਦੇਣਗੇ ਅਗਰ ਆਧ ਰੋਗ ਮੌਜੂਦ ਹੈ ਤਾਂ ਬਿਯਾਦ ਫਿਰ ਹੋ ਜਾਏਗਾ ਫਿਰ ਹੋ ਜਾਏਗਾ ਕਿਦਰੇ ਢਾਂਗ ਨਾਲ ਉਪਾਦ ਦਾ ਮਸਲਾ ਵੀ ਹੱਲ ਹੋ ਜਾਏ ਅਚਨਚੇਤ ਹਾਦਸਾ ਹੋ ਗਿਆ ਲਤਾਂ ਟੁੱਟ ਗਈਆਂ ਠੀਕ ਹੈ ਜੁੜ ਜਾਣ ਠੀਕ ਹੋ ਜਾ ਬਹੁਤ ਨੁਕਸਾਨ ਹੋ ਗਿਆ ਠੀਕ ਹੈ ਤੇਰੇ ਨਫਾ ਹੋ ਜਾਏਗਾ ਉਪਾਦ ਵੀ ਕਿਦਰੇ ਠੀਕ ਹੋ ਜਾਏ ਪਰ ਕੋਈ ਦੁਨੀਆਵੀ ਕਰਮ ਤੇ ਵੈਦ ਹਕੀਮ ਡਾਕਟਰ ਆਧ ਰੋਗ ਨੂੰ ਖਤਮ ਨਹੀਂ ਕਰ ਸਕਦਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵੈਦ ਦੀ ਦੁਕਾਨ ਦੇ ਕੋਲੋਂ ਲੰਗੇ ਨੇ ਰੋਗੀਆਂ ਦੀ ਬੜੀ ਭੀੜ ਤੇ ਬਹੁਤ ਵੱਡੀ ਦੁਕਾਨ ਵੈਦ ਦੀ ਦਵਾਈਆਂ ਉਹਨੇ ਸ਼ਿੰਗਾਰ ਕੇ ਰੱਖੀਆਂ ਮਰੀਜ਼ਾਂ ਦੀ ਨਵਜ਼ ਦੇਖ ਰਿਆ ਸੀ ਦਵਾਈਆਂ ਲਈ ਜਾਂਦਾ ਸੀ ਲੰਗੇ ਗੁਰਨਾਣਿਕ ਤੇ ਰੁਕ ਕੇ ਹੱਸ ਪਏ ਵੈਦ ਆਪਣੇ ਆਸਣ ਤੋਂ اٹھے ਪਹਿਲੇ ਤੇ ਸਜਦਾ ਕੀਤਾ ਮੱਥਾ ਟੇਕਿਆ ਫਿਰ ਹੱਥ ਜੋੜ ਕੇ ਆਖੇ ਬਾਬਾ ਮੇਰੇ ਤੇ ਹੱਸਿਓ ਕਿ ਨਾ ਰੋਗੀਆਂ ਤੇ ਹੱਸਿਓ ਯਾ ਮੇਰੀਆਂ ਦਵਾਈਆਂ ਤੇ ਹੱਸ ਪਏ ਕਿਉਂਕਿ ਤੁਹਾਡਾ ਹਾਸਾ ਇਸ ਡੰਗ ਦਾ ਹੈ ਮਹਾਰਾਜ ਕਹਿਣ ਲੱਗੇ ਤੂੰ ਠੀਕ ਸਮਝਿਆ ਮੈਂ ਤਿੰਨਾ ਤੇ ਹੀ ਹੱਸਿਆ ਤੇਰੇ ਤੇ ਵੀ ਇੰਨਾ ਜੜੀ ਬੂਟੀਆਂ ਤੇ ਵੀ ਇੰਨਾ ਰੋਗਿਆਂ ਤੇ ਵੀ ਤੇਰੇ ਤੇ ਹਾਸਾ ਇਸ ਵਾਸਤੇ ਆਇਆ ਹੈ ਆਦ ਰੋਗ ਦੀ ਤੇ ਤੈਨੂੰ ਸਮਝ ਹੀ ਕੋਈ ਨਹੀਂ ਪਰ ਨਵਜ ਦੇਖਣ ਨਾਲ ਪਕੜ ਦੇ ਚ ਨਹੀਂ ਆ ਸਕਦਾ ਤੇ ਤੇਰੀ ਜੜੀ ਬੂਟੀਆਂ ਆਦ ਰੋਗ ਨੂੰ ਦੂਰ ਨਹੀਂ ਕਰ ਸਕਦੀਆਂ ਐਸ ਵਾਸਤੇ ਇਨਾ ਬੂਟੀਆਂ ਤੇ ਵੀ ਹਾਸਾ ਆ ਗਿਆ ਤੇ ਜਿੱਥੇ ਆਦ ਰੋਗ ਮਿਟੇ ਨਹੀਂ ਸਕਦਾ ਇਹ ਰੋਗੀ ਉਸ ਵੈਦ ਕੋਲ ਆਏ ਹੋਏ ਨੇ ਤੋਂ ਇਨਾ ਰੋਗੀਆਂ ਤੇ ਵੀ ਮੈਨੂੰ ਹਾਸਾ ਆ ਗਿਆ ਮੈਂ ਤੇ ਤਿੰਨਾਂ ਤੇ ਹੱਸ ਪਿਆ ਹੁਣ ਹੱਥ ਜੋੜ ਕੇ ਇਹ ਵੈਦ ਕਹਿੰਦਾ ਹੈ ਮਹਾਰਾਜ ਦੱਸ ਦਿਓ ਆਦ ਰੋਗ ਕੀ ਹੈ ਆਦ ਰੋਗ ਆਦ ਮਿਟ ਜਾਏ ਨਾ ਤੇ ਉਪਾਦ ਮਿਟ ਜਾਂਦੀ ਹੈ ਆਦ ਮਿਟ ਜਾਏ ਤੋ ਬਿਆਦ ਮਿਟ ਜਾਂਦੀ ਹੈ ਉਪਾਦ ਮਿਟ ਜਾਂਦੀ ਹੈ ਆਦ ਬਿਆਦ ਮਿਟੇ ਉਪਾਦ ਜਾਲ ਨਾ ਸਾਕੇ ਤੀਨੇ ਤਾਪ ਹੁਣੇ ਤਿੰਨੇ ਤਾਪ ਨਹੀਂ ਜਲਾ ਸਕਦੇ ਆਦ ਮਿਟ ਗਈ ਹੈ ਆਦ ਰੋਗ ਮਿਟ ਗਿਆ ਵੈਦ ਕਹਿੰਦਾ ਹੈ ਬਾਬਾ ਜੀ ਦੱਸੋ ਆਦ ਰੋਗ ਕੀ ਹੈ ਮੈਂ ਤੇ ਕਦੀ ਸੁਣਿਆ ਹੀ ਨਹੀਂ ਨਮੋਨੀਆ ਹੁੰਦਾ ਹੈ ਤਪੇਦਿਕ ਹੁੰਦਾ ਮੈ ਆਦੀ ਬੁਖਾਰ ਆਉਂਦਾ ਪੁਰਾਣੇ ਨਾਮ ਸੰ ਇਹ ਤੇ ਮੈਨੂੰ ਪਤਾ ਹੈ ਮਲੇਰੀਆ ਹੁੰਦਾ ਹੈ ਇਹ ਤੇ ਮੈਨੂੰ ਪਤਾ ਹੈ ਆਧ ਰੋਗ ਇਹ ਕੀ ਰੋਗ ਹੈ ਬਾਬਾ ਜੀ ਮੈਨੂੰ ਦਸੋ ਫਿਰ ਮੈਂ ਰੋਗੀਆਂ ਦਾ ਇਲਾਜ ਕਰਾਂ ਤੇ ਪਰਉਪਕਾਰ ਕਰੋ ਮੈਨੂੰ ਵੀ ਦਸੋ ਮੈਨੂੰ ਵੀ ਗਿਆਨ ਕਰਾਓ ਵੈਦ ਇਹ ਰੋਗ ਪਹਿਲੇ ਆਪਣਾ ਮਿਟਾਣਾ ਪੈਂਦਾ ਹੈ ਤੂੰ ਵੀ ਰੋਗ ਹੈ ਤੂੰ ਵੀ ਰੋਗ ਤੇ ਆਪਣਾ ਰੋਗ ਮਿਟਾਏ ਬਿਨਾ ਇਲਾਜ ਕੀਤਾ ਨਹੀਂ ਜਾ ਸਕਦਾ ਕੀਤਾ ਨਹੀਂ ਜਾ ਸਕਦਾ ਮਹਾਰਾਜ ਮੈਂ ਵੀ ਰੋਗ ਹੀ ਆਤੋਂ ਵੀ ਰੋਗ ਹੀ ਤੋਂ ਵੀ ਰੋਗ ਹੀ ਹੁਣ ਬਾਬਾ ਜੀ ਆਦ ਰੋਗ ਦੱਸਦੇ ਨੇ ਫਿਰ ਉਸ ਆਦ ਰੋਗ ਤੋਂ ਜੋ ਬਿਆਦ ਤੇ ਉਪਾਦ ਪੈਦਾ ਹੁੰਦੇ ਨੇ ਉਹ ਸਾਰੇ ਦੱਸਦੇ ਨੇ ਦੁੱਖ ਵਿਛੋੜਾ ਇੱਕ ਦੁੱਖ ਬੁੱਖ ਇਕ ਦੁਖ ਸਖਤ ਹਾਰ ਜਮਦੂਤ ਇਕ ਦੁਖ ਰੋਗ ਲਗੇ ਤਨ ਦਾਏ ਵੈਦ ਨ ਭੋਲੇਦਾਰੋ ਦਾ ਐ ਭੋਲੇ ਵੈਦ ਤੇਰੀਆਂ ਜੜੀ ਬੂਟੀਆਂ ਨਾਲੇ ਰੋਗ ਨਹੀਂ ਚੜ ਲੱਗੇ ਦੁਖ ਵਿਛੋੜਾ ਮਨੁਖ ਜੋ ਪ੍ਰਭੂ ਤੋਂ ਵਿਛੜੇ ਜਿਹੜਾ ਉਸਨੇ ਬੁਲਾਇਆ ਇਸੇ ਤੋਂ ਸਾਰੇ ਰੋਗ ਜਨਮ ਲੈਂਦੇ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਇਹ ਆਧ ਰੋਗ ਹੈ ਇਹ ਆਧ ਰੋਗੀ ਤੂੰ ਵੀ ਹੈ ਇਹ ਤੇਰੇ ਕੋਲ ਵੀ ਹੈ ਕੀ ਇਲਾਜ ਕਰੇਗਾ ਤੂੰ ਪਹਿਲੇ ਪ੍ਰਭੂ ਨਾਲ ਜੋੜ ਇਸ ਵਿਛੋੜੇ ਨੂੰ ਮਿਟਾ ਪਹਿਲੇ ਜਿਸ ਦਿਨ ਵਿਛੋੜਾ ਮਨੁੱਖ ਨੂੰ ਮਹਿਸੂਸ ਹੁੰਦਾ ਹੈ ਬੈਰਾਗੀ ਤਬੀਅਤ ਸੰਸਾਰ ਤੋਂ ਰਾਗ ਹਟਾ ਦਿੰਦੀ ਹੈ ਪਕੜ ਹਟਾ ਦਿੰਦੀ ਹੈ ਔਰ ਉਸ ਦੇ ਵਿੱਚ ਚੌਕੇ ਵਿਛੋੜਾ ਸੰਸਾਰ ਦਾ ਹੁੰਦਾ ਹੈ ਤੇ ਸੰਸਾਰ ਦੇ ਵਿਛੋੜੇ ਦੇ ਨਾਲ ਨਾਲ ਨਿਰੰਕਾਰ ਦਾ ਵਿਛੋੜਾ ਪਹਿਲੇ ਪ੍ਰਗਟ ਆਉਂਦਾ ਹੈ ਤਾਂ ਸੰਸਾਰ ਤੋਂ ਵਿਛੋੜਾ ਹੁੰਦਾ ਹੈ ਬੈਰਾਗ ਹੁੰਦਾ ਹੈ ਰਾਗ ਟੁੱਟਦਾ ਹੈ ਕਿਉਂ ਪ੍ਰਭੂ ਨਾਲ ਰਾਗ ਹੋ ਗਿਆ ਤੇ ਸੰਸਾਰ ਤੋਂ ਬੈਰਾਗ ਹੋ ਗਿਆ ਸਾਖ ਕਿਹਾ ਗੁਰੂ ਨਾਨਕ ਨੇ ਆਦੀ ਰੋਗ ਹੈ ਰੱਬ ਤੋਂ ਵਿਛੋੜਾ ਜਿੰਨੇ ਚਿਰ ਤੱਕ ਹੈ ਮਨੁੱਖ ਜੀਵਨ ਭਰ ਰੋਗੀ ਹੁੰਦਾ ਰਹੇਗਾ ਹੁੰਦਾ ਇਕ ਰੋਗ ਜਾਏਗਾ ਦੂਸਰਾ ਦੂਸਰਾ ਜਾਏਗਾ ਤੀਸਰਾ ਤੀਸਰਾ ਜਾਏਗਾ ਚੌਥਾ ਆਦ ਰੋਗ ਮੌਜੂਦ ਹੈ ਤਾਂ ਬਿਯਾਦ ਹੁੰਦੀ ਰਹੇਗੀ ਉਪਾਦ ਹੁੰਦੀ ਰਹੇਗੀ ਕੋਈ ਬਚਾਓ ਨਹੀਂ ਕੋਈ ਬਚਾਓ ਨਹੀਂ ਕਿ ਬਾਰ ਬਾਰ ਡਾਕਟਰ ਕੋਲ ਜਾਏਗਾ ਬਾਰ ਬਾਰ ਵੈਦ ਕੋਲ ਜਾਏਗਾ ਬਾਰ ਬਾਰ ਜਿਹੜੇ ਇਸ ਦੇ ਨਾਲ ਹਾਦਸੇ ਹੁੰਦੇ ਰਹਿਣਗੇ ਬਾਰ ਬਾਰ ਹਾਦਸੇ ਆਉਂਦੇ ਰਹਿਣਗੇ